ਕੈਨੇਡਾ ਦੇ ਟੋਰਾਂਟੋ ਦੇ ਵਿੱਚ ਪਿਛਲੇ ਕੁਝ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਬਲੈਕ ਕਮਿਊਨਿਟੀ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਜਿਹੜਾ ਸ਼ੈਲਟਰਾਂ ਦੇ ਵਿੱਚ, ਜਿਹੜੇ ਕੈਂਪਾਂ ਦੇ ਵਿੱਚ ਰਾਤਾਂ ਕੱਟਣੀਆਂ ਪੈਂਦੀਆਂ ਨੇ, ਜਿਹੜਾ ਆਪਣਾ ਦਿਨ ਬਸਰ ਕਰਨੇ ਪੈਂਦੇ ਨੇ। ਇਸ ਤਰੀਕੇ ਦੇ ਹਾਲਾਤ ਬਣਦੇ ਨੇ ਕਿ ਜਿਹੜੇ ਬਲੈਕ ਕਮਿਊਨਿਟੀ ਦੇ ਲੋਕ ਨੇ, ਵੱਡੇ ਪੱਧਰ ਤੇ ਹੋਮਲੈਸ ਦਿਖਦੇ ਨਜ਼ਰ ਆਉਂਦੇ ਨੇ। ਤਾਂ ਹੁਣ ਟੋਰਾਂਟੋ ਦੇ ਵਿੱਚ ਬਲੈਕ ਮੈਂਡੇਟ ਹੋਮਲੈਸ ਸ਼ੈਲਟਰ ਦਾ ਇੱਕ ਪ੍ਰੋਜੈਕਟ ਦੀ ਸ਼ੁਰੂਆਤ ਹੋ ਚੁੱਕੀ ਹੈ। ਟੋਰਾਂਟੋ ਸ਼ਹਿਰ ਦੀ ਕੌਂਸਲ ਨੇ ਇੱਕ ਨਵਾਂ ਬਲੈਕ ਮੈਂਡੇਟਡ ਸ਼ੈਲਟਰ ਬਣਾਉਣ ਦਾ ਐਲਾਨ ਕੀਤਾ, ਜਿਸ ਦਾ ਉਦੇਸ਼ ਬਲੈਕ ਕਮਿਊਨਿਟੀ ਦੇ ਲੋਕਾਂ ਲਈ ਖਾਸ ਤੌਰ ਤੇ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸ ਸ਼ੈਲਟਰ ਦੀਆਂ ਅਰਜ਼ੀਆਂ ਦੀ ਜਿਹੜੀ ਆਖਰੀ ਮਿਤੀ ਆ, ਸ਼ੁੱਕਰਵਾਰ 30 ਮਈ ਜਿਹੜਾ 2025 ਆ। ਬਲੈਕ ਮੈਂਡੇਟ B3 shelter ਦੀ ਜੇਕਰ ਪਰਿਭਾਸ਼ਾ ਦੀ ਗੱਲ ਕਰੀਏ, ਇਹ ਇੱਕ B3 shelter ਉਹ ਸ਼ੈਲਟਰ ਆ ਜੋ ਕਿ ਬਲੈਕ ਕਮਿਊਨਿਟੀ ਦੇ ਲੋਕਾਂ ਦੁਆਰਾ ਚਲਾਇਆ, ਪ੍ਰਬੰਧਿਤ ਕੀਤਾ ਜਾਣਾ, ਜਿਸ ਦੇ ਵਿੱਚ ਕਿ ਮਕਸਦ ਸਿਰਫ ਜਿਹੜੇ ਬਲੈਕ ਕਮਿਊਨਿਟੀ ਦੇ ਲੋਕ ਨੇ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ। ਇਸ ਦੇ ਵਿੱਚ ਬੋਰਡ ਅਤੇ ਸਟਾਫ ਦੇ ਤਕਰੀਬਨ 50% ਜਾਂ ਫਿਰ ਇਸ ਤੋਂ ਵੱਧ ਮੈਂਬਰਾਂ ਦੇ ਵਿੱਚ ਜਿਹੜਾ ਬਲੈਕ ਕਮਿਊਨਿਟੀ ਦੇ ਲੋਕਾਂ ਦਾ ਹੋਣਾ ਲਾਜ਼ਮੀ ਹੈ। ਸ਼ੈਲਟਰ ਟੋਰਾਂਟੋ ਦੇ ਕਾਲੇ ਲੋਕ ਜਾਂ ਮਾਫ ਕਰਨਾ ਜਿਹੜੇ ਬਲੈਕ ਕਮਿਊਨਿਟੀ ਦੇ ਲੋਕ ਨੇ, ਸੰਸਥਾਗਤ ਤੌਰ ਤੇ ਉਚਿਤ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਬਣਾਇਆ ਜਾ ਰਿਹਾ। ਤੇ ਉਧਰਲੇ ਪਾਸੇ ਇਸ ਦੇ ਵਿੱਚ Homelessness Services Capital Infrastructure Strategy ਦੇ ਤਹਿਤ, HSCIS ਦੇ ਤਹਿਤ ਟੋਰਾਂਟੋ ਸ਼ਹਿਰ ਦੇ 2033 ਤੱਕ 20 ਨਵੇਂ ਸ਼ੈਲਟਰ ਸਥਾਨ ਬਣਾਉਣ ਦਾ ਲਕਸ਼ ਰੱਖਿਆ। ਇਸ ਦੇ ਵਿੱਚ ਬਲੈਕ ਕਮਿਊਨਿਟੀ ਦੇ ਲੋਕਾਂ ਦੇ ਲਈ ਖਾਸ ਤੌਰ ਤੇ ਇੱਕ ਸ਼ੈਲਟਰ ਸ਼ਾਮਲ ਹੈ, ਜਿਸ ਦਾ ਵਿਕਾਸ 3 ਤੋਂ 5 ਸਾਲਾਂ ਦੇ ਵਿੱਚ ਪੂਰਾ ਹੋ ਜਾਵੇਗਾ। ਤਾਂ ਜੇਕਰ ਮਈ 2023 ਦੇ ਵਿੱਚ ਗੱਲ ਕਰੀਏ ਤਾਂ ਟੋਰਾਂਟੋ ਕੌਂਸਲ ਨੇ ਹੋਮਲੈਸਸ ਨੂੰ ਇੱਕ ਐਮਰਜੈਂਸੀ ਘੋਸ਼ਿਤ ਕੀਤਾ ਸੀ, ਜਿਸ ਦਾ ਮਕਸਦ ਸ਼ਹਿਰ ਦੇ ਵਿੱਚ ਹੋਮਲੈਸ ਲੋਕਾਂ ਦੇ ਲਈ ਸੇਵਾਵਾਂ ਨੂੰ ਸੁਧਾਰਨਾ ਸੀ। ਇਸ ਫੈਸਲੇ ਨਾਲ ਜਿਹੜਾ ਸ਼ੀਤਕਾਲੀ ਸੇਵਾਵਾਂ ਦੇ ਵਿੱਚ ਬਦਲਾਅ ਕੀਤੇ ਗਏ, ਵਾਰਮਿੰਗ ਸੈਂਟਰਾਂ ਦੀ ਕਾਰਜਕਾਰੀ ਦੇ ਵਿੱਚ ਸੁਧਾਰ ਕੀਤਾ ਗਿਆ। ਪਰ ਟੋਰਾਂਟੋ ਸ਼ਹਿਰ ਨੇ ਫਿਰ ਬਲੈਕ ਮੈਂਡੇਟ ਫੰਡਿੰਗ ਫਰੇਮਵਰਕ ਦੀ ਸ਼ੁਰੂਆਤ ਕੀਤਾ ਗਿਆ, ਜਿਸ ਦਾ ਉਦੇਸ਼ ਬਲੈਕ ਕਮਿਊਨਿਟੀ ਦੇ ਜਾਂ ਫਿਰ ਕਾਲੇ ਸਮੁਦਾਇ ਦੀ ਜਿਹੜੇ ਲੋਕ ਨੇ, ਸੰਗਠਨ ਨੇ, ਉਹਨਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ। ਤੇ ਫਿਰ ਉਸ ਤੋਂ ਬਾਅਦ ਟੋਰਾਂਟੋ ਸ਼ਹਿਰ ਨੇ ਜਿਹੜਾ ਸ਼ੈਲਟਰ ਸਟੈਂਡਰਡਸ ਨੂੰ ਅਪਡੇਟ ਕੀਤਾ, ਜਿਸ ਦੇ ਵਿੱਚ ਕਿ ਐਂਟੀ ਬਲੈਕ ਰੇਸਿਜ਼ਮ ਦੇ ਨਾਲ ਸੰਬੰਧਿਤ ਨਿਯਮ ਸ਼ਾਮਲ ਸੀ ਤੇ ਅਜਿਹੀਆਂ ਜਿਹੜੀਆਂ ਹੋਰ ਵੀ ਜਿਹੜੀਆਂ ਕੋਸ਼ਿਸ਼ਾਂ ਨੇ ਕੀਤੀਆਂ ਜਾ ਰਹੀਆਂ ਨੇ। ਪਰ ਤੁਹਾਡੇ ਨਾਲ ਇੱਕ ਖਾਸ ਖਬਰ ਇਸ ਵਕਤ ਸਾਂਝੀ ਕਰ ਰਹੇ ਹਾਂ ਕਿ ਟੋਰਾਂਟੋ ਦੇ ਵਿੱਚ ਬਲੈਕ ਮੈਂਡੇਟ ਹੋਮਲੈਸ ਸ਼ੈਲਟਰ ਦੇ ਪ੍ਰੋਜੈਕਟ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਵਿੱਚ ਕਿ ਜਿਹੜੀਆਂ ਅਰਜ਼ੀਆਂ ਨੇ, ਇਸ ਸ਼ੈਲਟਰ ਦੇ ਲਈ ਅਰਜ਼ੀਆਂ ਦੀ ਜਿਹੜੀ ਆਖਰੀ ਮਿਤੀ ਆ, ਸ਼ੁੱਕਰਵਾਰ 30 ਮਈ 2025 ਦੇ ਲਈ ਹੈ। ਤੇ ਜਿਸ ਦੇ ਵਿੱਚ B3 ਉਹ ਸ਼ੈਲਟਰ ਆ ਜੋ ਕਿ ਜਿਹੜਾ ਖਾਸ ਤੌਰ ਤੇ ਬਲੈਕ ਕਮਿਊਨਿਟੀ ਦੇ ਲੋਕਾਂ ਦੇ ਲਈ ਬਣਾਇਆ ਗਿਆ। ਉਹਨਾਂ ਸਮੁਦਾਇ ਆ ਜਿਹੜਾ ਬਲੈਕ ਕਮਿਊਨਿਟੀ ਦੇ ਸਮੁਦਾਇ ਦੇ ਲਈ, ਉਹਨਾਂ ਦੇ ਜਿਹੜਾ ਇੱਕ ਵਰਗ ਦੇ ਲਈ ਖਾਸ ਤੌਰ ਤੇ ਜਿਹੜੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਬਣਾਇਆ ਗਿਆ। ਖਾਸ ਤੌਰ ਤੇ ਇਸ ਦੇ ਵਿੱਚ ਜਿਹੜੇ ਮੈਂਬਰ ਹੋਣੇ ਨੇ, ਵੱਧ ਤੋਂ ਵੱਧ ਜਿਹੜੇ ਮੈਂਬਰ ਨੇ ਜਾਂ ਫਿਰ ਸਟਾਫ ਨੇ, ਉਹ 50% ਤੋਂ ਜ਼ਿਆਦਾ ਜਿਹੜੇ ਬਲੈਕ ਕਮਿਊਨਿਟੀ ਦੇ ਲੋਕ ਰੱਖੇ ਜਾਣ। ਤਾਂ ਖਾਸ ਤੌਰ ਤੇ ਜਿਹੜਾ ਬਲੈਕ ਕਮਿਊਨਿਟੀ ਦੇ ਲੋਕਾਂ ਨੂੰ ਸੰਸਥਾਗਤ ਤੌਰ ਤੇ ਉਚਿਤ ਜਿਹੜੀਆਂ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਜਿਹੜਾ ਇੱਕ ਜਿਹੜਾ Black Mandate Homeless Shelter Project ਦੀ ਸ਼ੁਰੂਆਤ ਹੋ ਚੁੱਕੀ ਹੈ।